ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੱਸਿਆ ਦੇ ਦਿਹਾੜੇ ਤੇ ਮਸਤੂਆਣਾ ਸਾਹਿਬ ਆਏ ਸੀ। ਸੋ ਜਿਹੜੇ ਕਦੇ ਭਾਈ ਸਾਹਿਬ ਆਪਣੀ ਵਿਚਾਰ ਰੱਖਦੇ ਸੀ, ਗੁਰਦੁਆਰਾ ਮਸਤੂਆਣਾ ਸਾਹਿਬ ਗੁਰਸਾਗਰ ਤੇ ਕਥਾ ਕਰਦੇ ਸੀ, ਪਰ ਅੱਜ ਉਹ ਸਮਾਂ ਕੈਸਾ ਆ ਗਿਆ ਕਿ ਆਮਦਨ ਤੁਹਾਨੂੰ ਪਤਾ ਭਾਵੇਂ ਅਸਥਾਨਾਂ ਤੇ ਬਹੁਤ ਹੈ, ਪਰ ਕਥਾਵਾਚਕ ਜਿਹੜੇ ਕਰਦੇ ਨੇ ਵੀਰ ਜਾਂ ਗ੍ਰੰਥੀ ਸਿੰਘ ਨੇ ਅਸਥਾਨਾਂ ਤੇ, ਤਨਖਾਹਾਂ ਦਾ ਬਹੁਤ, ਤੁਹਾਨੂੰ ਪਤਾ ਉਹਨਾਂ ਦਾ ਬਹੁਤ ਰੌਲਾ ਚੱਲਦਾ ਰਹਿੰਦਾ ਲਗਾਤਾਰ। ਹੁਣ 6000, 8000, 9000 ਜਾਂ 10,000 ਵਿੱਚ ਤੁਸੀਂ ਆਪ ਲਾ ਲਓ ਅੰਦਾਜ਼ਾ ਵੀ ਬੰਦਾ ਕਿੰਨਾ ਕੁ ਗੁਜ਼ਾਰਾ ਕਰ ਸਕਦਾ ਹੈ। ਸੋ ਇਹ ਪ੍ਰਚਾਰਕ ਨੇ ਵੀਰ ਜੀ, ਇਹਨਾਂ ਨੇ ਹੁਣ ਇਹ ਆਪਣੇ ਪਰਮ ਮਿੱਤਰ ਵੀ ਨੇ, ਬਹੁਤ ਲੰਮੇ ਸਮੇਂ ਤੋਂ ਭਾਈ ਸਾਹਿਬ ਨਾਲ ਜਾਣ ਪਛਾਣ ਹੈ। ਜਦੋਂ ਮੈਂ ਇੱਥੇ ਆ ਕੇ ਦੇਖਿਆ, ਮੇਰਾ ਦਿਲ ਵੀ ਦੁਖਿਆ ਬਹੁਤ, ਅੰਦਰ ਅੰਦਰ ਹੀ ਮਨ ਰੋਇਆ ਵੀ ਬੜਾ ਬੁਰਾ ਹਾਲ ਹੈ। ਹੁਣ ਹਫ਼ਤੇ ਵਿੱਚ 4-5 ਦਿਨ ਕਥਾ ਦਾ ਸਮਾਂ ਹੁੰਦਾ ਹੈ ਤੇ ਇੱਧਰ ਵੀ ਧਿਆਨ ਇਹ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੀ ਹੈ। ਪਰ ਜੇ ਹੁਣ ਕਰੋੜਾਂ ਰੁਪਏ ਦੀਆਂ ਆਮਦਨਾਂ ਨੇ ਅਸਥਾਨਾਂ ਨੂੰ, ਜਿੱਥੇ ਕੋਈ ਆਮਦਨ ਨਹੀਂ, ਉੱਥੇ ਆਪਾਂ ਮੰਨ ਲਓ ਵੀ ਹੋ ਸਕਦਾ ਹੈ ਤਨਖਾਹਾਂ ਘੱਟ ਹੋਣ, ਪਰ ਜਿੱਥੇ ਲੱਖਾਂ ਕਰੋੜਾਂ ਰੁਪਏ ਦੀ ਆਮਦਨ ਹੈ, ਉਹਨਾਂ ਅਸਥਾਨਾਂ ਤੇ ਤਾਂ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਜਿਹੜੀ ਤਨਖਾਹ ਹੈ 15 ਜਾਂ 20,000 ਰੁਪਏ ਦੇ ਵਿੱਚ ਦੇਣੀ ਚਾਹੀਦੀ ਹੈ, ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ ਕਥਾਵਾਚਕ ਵੀਰ ਜਿੰਨੇ ਵੀ ਨੇ। ਹੁਣ ਇਹ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਤੇ ਜੋ ਕਿ ਮੁੱਖ ਪ੍ਰਚਾਰਕ ਮਸਤੂਆਣਾ ਗੁਰਸਾਗਰ ਤੋਂ ਨੇ। ਸੋ ਜ਼ਰੂਰ ਬੇਨਤੀ ਹੈ ਸੰਗਤਾਂ ਨੂੰ ਕਿ ਪ੍ਰਚਾਰਕਾਂ ਦੀਆਂ ਬਾਹਾਂ ਫੜ ਲਓ। ਇਸੇ ਕਰਕੇ ਡੇਰਾਵਾਦ ਹੈ ਜਿਹੜਾ ਉਹ ਵੱਧ ਰਿਹਾ ਦੁਨੀਆ ਤੇ। ਹੁਣ ਜਿੰਨੇ ਹੋਰ ਆਪਾਂ ਧਰਮਾਂ ਦੇ ਪ੍ਰਚਾਰਕ ਜਾਂ ਪੰਡਤਾਂ ਦਾ ਜਾਂ ਹੋਰ ਹੋਰ ਬੜੇ ਧਰਮ ਨੇ ਜਿਹੜੇ ਆਪਣੇ, ਉਹਨਾਂ ਦਾ ਇਸ਼ਟਾਂ ਦਾ ਤੇ ਆਪਣੇ ਕਥਾਵਾਚਕਾਂ ਦਾ ਤੇ ਆਪਣੇ ਪ੍ਰਚਾਰਕਾਂ ਦਾ ਬਹੁਤ ਧਿਆਨ ਰੱਖਦੇ ਨੇ, ਬਹੁਤ ਤਨਖਾਹਾਂ ਉਹਨਾਂ ਨੂੰ, ਗੱਡੀਆਂ ਦਾ ਕਹਿੰਦਾ, ਬੱਚਿਆਂ ਦੀਆਂ ਪੜ੍ਹਾਈਆਂ। ਹੁਣ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੇਖ ਲਓ, ਪ੍ਰਚਾਰਕਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਦੇਖ ਲਓ ਜਾਂ ਤੁਸੀਂ। ਤੇ ਬਹੁਤ ਕੁਛ ਹੈ ਕਹਿਣ ਨੂੰ ਮੇਰੇ ਕੋਲੇ, ਪਰ ਮੈਂ ਇੰਨਾ ਕੁਛ ਨਹੀਂ ਕਹਿਣਾ ਚਾਹੁੰਦਾ। ਭਾਈ ਸਾਹਿਬ ਨਾਲ ਵੀ ਤੁਹਾਡੀ ਮੈਂ ਗੱਲ ਕਰਾਨਾ 2 ਮਿੰਟ, ਤੁਹਾਨੂੰ ਉਸ ਗੱਲ ਤੇ ਦਿਖਾਨਾ ਵੀ ਉਹ ਅੰਦਰੋਂ ਉਹ ਵੀ ਇਸ ਗੱਲ ਤੋਂ ਬੜੇ ਦੁਖੀ ਹੋਏ ਕਿ ਜਦੋਂ ਕਮੇਟੀਆਂ ਕੀ ਜਾਂ ਹੋਰ ਲੋਕ ਇਹਨਾਂ ਚੀਜ਼ਾਂ ਨੂੰ ਗੌਰ ਨਹੀਂ ਕਰਦੀਆਂ ਵੀ ਆਪਾਂ ਹੋਰ ਵੀ ਬਹੁਤ ਖਰਚ ਕਰਦੇ ਹਾਂ, ਜੇ ਕਿਤੇ ਪ੍ਰਚਾਰਕਾਂ ਨੂੰ ਸਹੀ ਤਰੀਕੇ ਨਾਲ ਤਨਖਾਹ ਦਿੱਤੀ ਜਾਵੇ। ਫਿਰ ਆਖਦੇ ਆ ਵੀ ਬੱਚੇ ਜਿਹੜੇ ਨੇ ਸਿੱਖੀ ਤੋਂ ਬਹੁਤ ਦੂਰ ਚਲੇ ਗਏ ਜੀ, ਸਾਡੇ ਪੰਜਾਬ ਦਾ ਕੀ ਹੋਣਾ, ਪਾਣੀਆਂ ਦਾ ਕੀ ਬਣਨਾ, ਇਹ ਦਸਤਾਰ ਦੀ ਇੱਥੇ ਕੀ ਕੁਛ ਹੋਣਾ, ਇਹ ਬਹੁਤ ਕੁਛ ਆਪਾਂ ਸੋਚਦੇ ਹਾਂ ਮਨ ਵਿੱਚ। ਪਰ ਜੇ ਪ੍ਰਚਾਰਕਾਂ ਨੂੰ ਨਾ ਸਾਂਭਿਆ ਗਿਆ ਤਾਂ ਬਹੁਤ ਕੁਛ ਹੋ ਜਾਣਾ ਫਿਰ ਇੱਥੇ। ਸੋ ਜ਼ਰੂਰ ਬੇਨਤੀ ਹੈ ਪ੍ਰਚਾਰਕ ਵੀਰਾਂ ਨੂੰ ਸਾਂਭੋ, ਤੇ ਲੋੜ ਆ ਅੱਜ ਦੇ ਸਮੇਂ ਦੀ। ਤੇ ਤੁਹਾਨੂੰ ਵੀਰ ਜੀ ਨਾਲ ਵੀ ਗੱਲ ਮੈਂ ਕਰਾਨਾ 2 ਮਿੰਟ ਦੇ ਵਿੱਚ ਹੀ। ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਹਾਡੇ ਨਾਲ ਵੀ ਗੱਲ ਜ਼ਰੂਰ ਬਕਾਇਦਾ ਕਰਾਂਗੇ।
ਵੀ ਕੀ ਕਾਰਨ ਹੈ, ਕਿਉਂ ਇਹ ਸਾਰਾ ਕੁਝ ਤੁਹਾਨੂੰ ਕਰਨਾ ਪੈ ਗਿਆ ਅੱਜ। ਜਿਹੜੇ ਬੜੇ ਬੜੇ ਸਟੇਜਾਂ ਤੇ ਵਿਚਰਦੇ ਸਨ ਕਦੇ, ਲੱਖਾਂ ਹੀ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ, ਸੰਗਤਾਂ ਹਜ਼ਾਰਾਂ ਹੀ ਪਿਆਰ ਕਰਨ ਵਾਲੇ ਬੈਠੇ ਨੇ। ਵੀਰ ਜੀ ਆਇਓ ਮਾੜਾ ਜਿਹਾ 2 ਮਿੰਟ ਬੈਠੋ, 2 ਮਿੰਟ। ਹੁਣ ਕਿੰਨੇ ਦਿਨ ਤੋਂ ਫਿਰ ਇਹ ਸੇਵਾ ਤੁਸੀਂ ਸ਼ੁਰੂ ਕਰਤੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਕਰੀਬਨ ਆਪਾਂ ਨੂੰ 10 ਦਿਨ ਹੋ ਗਏ ਜੀ।
ਅੱਛਾ ਜੀ।
ਆਪਾਂ 10-12 ਦਿਨਾਂ ਤੋਂ ਆਪਣੀ ਕਿਰਤ ਸ਼ੁਰੂ ਕੀਤੀ ਹੈ।
ਠੀਕ ਹੈ ਜੀ।
ਤੇ ਤੁਹਾਨੂੰ ਪਤਾ ਹੀ ਹੈ ਵੀ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂਜੀ।
ਕਿਉਂਕਿ ਸਮੇਂ-ਸਮੇਂ ਤੇ ਗ੍ਰੰਥੀ ਸਿੰਘਾਂ ਦੀਆਂ ਇੰਟਰਵਿਊ ਆਉਂਦੀਆਂ ਰਹਿੰਦੀਆਂ ਨੇ।
ਜੀ, ਜੀ, ਜੀ।
ਪ੍ਰਚਾਰਕ ਸਿੰਘ ਜਿਹੜੇ ਹੈਗੇ, ਰਾਗੀ ਸਿੰਘ ਆਪਣਾ ਦਰਦ ਬਿਆਨ ਕਰਦੇ ਆ।
ਠੀਕ ਹੈ।
ਵੀ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ, ਹਾਂਜੀ, ਉਹ ਅੱਜ ਲੱਖਾਂ ਕਰੋੜਾਂ ਰੁਪਈਆ ਗੁਰਦੁਆਰਿਆਂ ਦੇ ਵਿੱਚ ਆਮਦਨ ਹੋਣ ਦੇ ਬਾਵਜੂਦ ਵੀ, ਹਾਂਜੀ, ਰਾਗੀ ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ, ਉਹ ਨਹੀਂ ਦੇ ਰਹੇ।
ਠੀਕ ਹੈ ਜੀ।
ਠੀਕ ਹੈ, ਜੇ ਅਸੀਂ ਕਹੀਏ ਸਾਨੂੰ ਮਹੀਨੇ ਦਾ 50,000 ਦਿਓ ਜੀ, ਹਾਂਜੀ, ਲੱਖ ਦਿਓ, ਤਾਂ ਸਾਡੇ ਵਾਸਤੇ ਵੀ ਮਾੜੀ ਗੱਲ।
ਹਾਂਜੀ, ਹਾਂ।
ਜਾਂ ਜਿਹੜੇ ਸਥਾਨ ਤੇ ਆਮਦਨ ਘੱਟ ਹੋਵੇ, ਹਾਂਜੀ, ਉੱਥੇ ਵੀ ਸੰਗਤ ਸਹਿਯੋਗ ਕਰ ਸਕਦੀ ਹੈ।
ਹਾਂਜੀ, ਹਾਂਜੀ।
ਤੇ ਹੁਣ ਮੰਨ ਲਓ ਜਿਹੜਾ ਪ੍ਰਚਾਰਕ ਆ, ਉਹਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ।
ਬਹੁਤ, ਬਹੁਤ ਜੀ।
ਇਤਿਹਾਸ ਬਾਰੇ, ਗੁਰਬਾਣੀ ਬਾਰੇ ਕਿੰਨਾ ਕੁਝ ਪੜ੍ਹਿਆ ਲਿਖਿਆ ਹੁੰਦਾ ਹੈ ਨਾ। ਤੇ
ਕਾਫੀ ਸਾਲ ਟਕਸਾਲਾਂ ਵਿੱਚ ਵੀ ਗਾਲੇ ਹੁੰਦੇ ਨੇ, ਜੇ ਉਹਨਾਂ ਦੀ ਕੀਮਤ ਕੌਣ ਦਊਗਾ?
ਬਿਲਕੁਲ ਜੀ।
ਜਿਹੜੀਆਂ ਲੱਖਾਂ ਪੜ੍ਹਾਈਆਂ ਵੀ ਕਰੀਆਂ।
ਸਾਡੀ ਜਿਹੜੀ ਤਨਖਾਹ ਉਹ ਇੰਨੀ ਕੁ ਆ ਵੀ ਸਾਡਾ ਤੇਲ ਖਰਚ ਹੀ ਪੂਰਾ ਹੁੰਦਾ। ਮੰਨ ਲਓ ਅਸੀਂ ਜੇ ਵਹੀਕਲ ਤੋਂ ਆਉਣੇ ਆ, ਕਿਉਂਕਿ ਅਸੀਂ ਵਾਪਸ ਆਪਣੇ ਘਰ ਵੀ ਜਾਣਾ ਹੁੰਦਾ ਪਰਿਵਾਰ ਦੇ ਵਿੱਚ।
ਹਾਂਜੀ, ਹਾਂਜੀ। ਠੀਕ ਹੈ ਜੀ।
ਤੇ ਨਾਲ ਚਲੋ ਥੋੜ੍ਹੀ ਮੋਟੀ ਆਪਾਂ ਕਿਰਤ ਹੋਰ ਵੀ ਕਰਦੇ ਹਾਂ।
ਠੀਕ ਹੈ ਜੀ।
ਤੇ ਸਮੇਂ-ਸਮੇਂ ਤੇ ਪ੍ਰਬੰਧਕਾਂ ਨੂੰ ਬੇਨਤੀ ਵੀ ਕੀਤੀ ਵੀ ਤੁਹਾਡੇ ਕੋਲ ਆਮਦਨ ਬਹੁਤ ਜ਼ਿਆਦਾ ਹੈ ਜੀ।
ਹਾਂਜੀ।
ਤੇ ਆਮਦਨ ਦੇ ਹਿਸਾਬ ਨਾਲ, ਸਾਡੀ ਯੋਗਤਾ ਦੇ ਹਿਸਾਬ ਨਾਲ, ਹਾਂਜੀ, ਸਾਡੀ ਜਿਹੜੀ ਤਨਖਾਹ ਉਹ ਤੁਸੀਂ ਵਧਾਓ।
ਹਾਂਜੀ, ਹਾਂਜੀ।
ਤੇ ਜੇ ਸਾਡੇ 'ਚ ਕੋਈ ਕਮੀ ਹੈ ਤਾਂ ਘਾਟ ਆ, ਹਾਂਜੀ, ਤਾਂ ਸਾਨੂੰ ਉਹ ਵੀ ਦੱਸੋ।
ਉਹ ਵੀ ਦੱਸੋ।
ਕੋਈ ਗੱਲ ਨਹੀਂ, ਅਸੀਂ ਇਨਸਾਨ ਆ, ਤੁਹਾਡੇ ਵਰਗੇ ਆ।
ਹਾਂਜੀ।
ਤੇ ਤੁਸੀਂ ਇੱਕ ਮੀਟਿੰਗ ਰੱਖੋ ਜਾਂ ਸਾਨੂੰ ਬੁਲਾਓ।
ਹਾਂਜੀ।
ਵੀ ਅਸੀਂ ਉਹ ਵੀ ਦਰੁਸਤ ਕਰਨ ਨੂੰ ਤਿਆਰ ਆ। ਉਹਨਾਂ ਨੇ ਕਿਹਾ ਨਹੀਂ ਠੀਕ ਆ, ਤੁਹਾਡੇ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ।
ਠੀਕ ਹੈ ਜੀ।
ਸੰਗਤ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਪਰ ਇੱਕ ਗੱਲ ਮੈਂ ਇਹ ਬੜੇ ਦੁੱਖ ਦੇ ਨਾਲ ਕਹਾਂਗਾ, ਵੀ ਸਾਡੇ ਲੋਕ ਜਿਹੜੇ ਉਹ ਵੀ ਸਿਰਫ ਵਾਹ ਵਾਹ ਕਹਿਣ ਵਾਲੇ ਆ।
ਹਾਂਜੀ, ਵਾਹ ਵਾਹ ਬਸ।
ਉਹ ਪੰਪ ਤੇ ਵਾਹ ਜੀ ਵਾਹ, ਭਾਈ ਸਾਹਿਬ ਤੁਸੀਂ ਸੱਚ ਬੋਲਦੇ ਹੋ, ਤੁਹਾਡਾ ਬੜਾ ਚੰਗਾ ਪ੍ਰਚਾਰ ਹੈ ਜੀ।
ਹਾਂਜੀ, ਹਾਂ।
ਤੁਸੀਂ ਆਹ ਚੀਜ਼ ਦੇ ਖਿਲਾਫ ਬੋਲਦੇ ਹੋ ਨਾ।
ਹਾਂਜੀ।
ਪ੍ਰਚਾਰਕ ਇਹ ਨਹੀਂ ਵੀ ਸੰਗਤ ਦੇ ਕਹਿਣ ਤੇ ਬੋਲਦਾ।
ਹਾਂਜੀ, ਹਾਂ।
ਪ੍ਰਚਾਰਕ ਨੂੰ ਪਤਾ ਵੀ ਮੇਰਾ ਧਰਮ ਕੀ ਹੈ, ਮੈਂ ਸਿਧਾਂਤ ਦੀ ਗੱਲ ਕਰਨੀ ਹੈ, ਗੁਰਬਾਣੀ ਦੀ ਗੱਲ ਕਰਨੀ ਹੈ ਨਾ, ਜੋ ਸੱਚਾਈ ਹੈ ਉਹਦੇ ਤੇ ਪਹਿਰਾ ਦੇਣਾ।
ਹਾਂਜੀ, ਹਾਂਜੀ।
ਪਰ ਉਹ ਲੋਕ ਜਿਹੜੇ ਸਹਿਯੋਗ ਬਿਲਕੁਲ ਨਹੀਂ ਕਰਦੇ।
ਹਾਂਜੀ, ਹਾਂ, ਸੱਚੀ ਗੱਲ ਹੈ।
ਆਰਕੈਸਟਰਾ ਵਾਲਿਆਂ ਨੂੰ, ਤੇ ਲੱਚਰਪੁਣਾ ਨੂੰ ਕਰੋੜਾਂ ਲੱਖਾਂ ਰੁਪਈਆ ਦਿੰਦੇ ਆ, ਤੇ ਨਾਲੇ ਉਹਨਾਂ ਨੂੰ ਬੜਾ ਮਾਣ ਸਨਮਾਨ ਦਿੰਦੇ ਆ।
ਹਾਂਜੀ, ਹਾਂ। ਹਾਂਜੀ, ਹਾਂਜੀ।
ਤੇ ਨਾ ਅਸੀਂ ਰਾਗੀ ਗ੍ਰੰਥੀ ਪ੍ਰਚਾਰਕਾਂ ਨੂੰ ਮਾਣ ਸਨਮਾਨ ਦਿੰਦੇ ਆ ਤੇ ਨਾ ਉਹਨਾਂ ਦਾ ਬਣਦਾ ਮੁੱਲ ਦਿੰਦੇ ਆ।
ਬਣਦਾ ਮੁੱਲ।
ਤਾਂ ਉਹ ਫਿਰ ਵਿਚਾਰੇ ਕਰਨ ਤੇ ਕੀ ਕਰਨ? ਹੁਣ ਅੱਜ ਦੇਖੋ ਸਾਡੇ ਤੇ ਈਸਾਈ ਮਤ ਦਾ ਪ੍ਰਭਾਵ ਵੱਧ ਰਿਹਾ, ਪੰਜਾਬ ਦੇ ਵਿੱਚ ਡੇਰਾਵਾਦ ਪ੍ਰਫੁੱਲਤ ਹੋ ਰਿਹਾ।
ਹਾਂਜੀ। ਹਾਂਜੀ, ਹਾਂਜੀ,
ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ।
ਇਹ ਹੈ ਵੱਡੀ ਗੱਲ ਹੈ।
ਗੁਰੂ ਘਰ ਦੇ ਰਾਗੀ ਗ੍ਰੰਥੀ ਪ੍ਰਚਾਰਕਾਂ ਦੇ ਇਹ ਹਾਲਾਤ ਨੇ, ਤਾਂ ਆਮ ਸਿੱਖ ਦੇ ਕੀ ਹਾਲਾਤ ਆਮ ਗਰੀਬ ਗੁਰਸਿੱਖਾਂ ਲਈ ਸਾਡੀਆਂ ਕਮੇਟੀਆਂ ਕੀ ਕਰ ਰਹੀਆਂ ਨੇ?
ਕੀ ਹਾਲਾਤ ਹੋਣੇ ਆ? ਕੀ ਕਰ ਰਹੀਆਂ ਨੇ?
ਮੈਂ ਤਾਂ ਚੈਨਲ ਤੇ ਡਿਬੇਟ ਕਰਨ ਨੂੰ ਵੀ ਤਿਆਰ ਹਾਂ।
ਠੀਕ ਹੈ ਜੀ।
ਜੇ ਮੇਰੀ ਗੱਲ ਤੁਹਾਡੇ ਕਿਸੇ ਵੱਡੇ ਚੈਨਲ ਵਾਲੇ ਕੋਲ ਜਾਂਦੀ ਆ, ਤਾਂ ਮੇਰਾ ਸੰਪਰਕ ਨੰਬਰ ਵੀ ਤੁਸੀਂ ਉਹਨਾਂ ਨੂੰ ਦੇ ਦਿਓ।
ਹਾਂਜੀ, ਜ਼ਰੂਰ, ਜ਼ਰੂਰ ਜੀ।
ਮੈਂ ਚੈਨਲ ਤੇ ਵੀ ਬੈਠਣ ਨੂੰ ਤਿਆਰ ਹਾਂ।
ਜ਼ਰੂਰ।
ਤੇ ਮੈਂ ਦੱਸਾਂਗਾ ਵੀ 15 ਸਾਲ ਦੇ ਵਿੱਚ ਕੌਮ ਲਈ ਮੈਂ ਕੀ ਕੀਤਾ।
ਹਾਂਜੀ, ਹਾਂ।
ਪੰਥ ਲਈ ਮੇਰਾ ਫਰਜ਼ ਹੈ, ਮੈਂ ਅਹਿਸਾਨ ਨਹੀਂ ਕਹਿ ਰਿਹਾ ਕਿਸੇ।
ਹਾਂ, ਅਹਿਸਾਨ ਨਹੀਂ ਹੈ, ਫਰਜ਼।
ਪ੍ਰਬੰਧਕ ਬੈਠਣ ਵੀ ਅਸੀਂ ਕੀ ਕੀਤਾ।
ਹਾਂ, ਕੀ ਕੀਤਾ।
ਤੇ ਆਪਣੇ ਆਪ ਨਿਤਾਰਾ ਹੋ ਜਾਣਾ।
ਆਪੇ ਹੋ ਜਾਣਾ।
ਮੈਂ ਤੇ ਅੱਜ ਵੀ ਸੇਵਾਵਾਂ ਕਰ ਰਿਹਾ।
ਹਾਂਜੀ, ਹਾਂ, ਠੀਕ।
ਨਾਲ ਦੀ ਨਾਲ ਕਿਰਤ ਵੀ ਕਰ ਰਿਹਾ।
ਹਾਂ, ਕਿਰਤ
ਤੇ ਉਸ ਤੋਂ ਬਾਅਦ ਮੈਂ ਆਪਣੀ ਡਿਊਟੀ ਵੀ ਕਰ ਰਿਹਾ ਸਹੀ ਤਰੀਕੇ ਨਾਲ।
ਠੀਕ ਹੈ ਜੀ।
ਇਹ ਨਹੀਂ ਵੀ ਮੈਂ ਡਿਊਟੀ ਛੱਡਤੀ, ਮੈਂ ਡਿਊਟੀ ਵੀ ਕਰ ਰਿਹਾ।
ਡਿਊਟੀ ਵੀ ਕਰ ਰਿਹਾ।
ਜਦੋਂ ਮੈਨੂੰ ਮੇਰੀ ਬਣਦਾ ਮੁੱਲ ਹੀ ਨਹੀਂ ਮਿਲ ਰਿਹਾ।
ਹਾਂ, ਫਿਰ ਉਹ ਕਿਰਤ ਕਰਨੀ ਪੈਗੀ ਨਾਲ।
ਦੱਸੋ। ਹਾਂ। ਅੱਜ ਗਾਇਕ ਜਿਹੜੇ ਅਸੀਂ ਪ੍ਰਮੋਟ ਕਰ ਰਹੇ ਹਾਂ ਗਾਇਕਾਂ ਨੂੰ।
ਕਰਦੇ ਨੇ, ਕਰਦੇ ਨੇ ਜੀ ਕੋਈ।
ਉਹ ਸਾਨੂੰ ਤੇ ਕੋਈ ਪ੍ਰਮੋਟ ਵੀ ਨਹੀਂ ਕਰ ਰਿਹਾ।
ਹਾਂ ਜੀ, ਪ੍ਰਮੋਟ ਵੀ ਨਹੀਂ
ਇੱਕ ਪ੍ਰਚਾਰਕ ਬੁਲਾਇਆ ਜਾਂਦਾ, ਉਹਨੂੰ ਘੰਟੇ ਦਾ 50,000 ਰੁਪਈਆ।
ਹਾਂਜੀ, ਹਾਂਜੀ।
ਇੱਕ ਪ੍ਰਚਾਰਕ ਦੀ ਤਨਖਾਹ ਮਹੀਨੇ ਦੀ ਵੀ 10,000 ਨਹੀਂ।
10,000 ਨਹੀਂ ਹੈਗੀ।
ਦੱਸੋ ਤੁਸੀਂ।
ਕਿੰਨਾ ਫਰਕ ਹੈ? ਸਿਰਫ ਵਿੱਦਿਆ ਦਾ ਹੀ, ਵਿੱਦਿਆ ਉਹਨੇ ਦੱਸਣੀ ਹੈ, ਵਿੱਦਿਆ ਅਸੀਂ ਦੱਸਣੀ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਬਹੁਤ।
ਇਹ ਨਹੀਂ ਮੇਰੇ ਕਹਿਣ ਦੇ, ਤੁਸੀਂ ਸ਼ਾਮ ਨੂੰ ਇੱਥੇ ਆ ਜਾਓ, ਜਿਸ ਦਿਨ ਮੈਂ ਕਥਾ ਕਰਾਂਗਾ।
ਹਾਂਜੀ।
ਤੁਸੀਂ ਜਿਹੜੀ ਸੰਗਤ ਰੋਜ਼ਾਨਾ ਸੁਣਨ ਵਾਸਤੇ ਆਉਂਦੀ ਹੈ, ਜੀ, ਉਹਨਾਂ ਨੂੰ ਬੁਲਾ ਕੇ ਪੁੱਛੋ ਵੀ ਭਾਈ ਗੋਬਿੰਦ ਸਿੰਘ ਜੀ ਕਿਸ ਤਰ੍ਹਾਂ ਦੀ ਵਿਚਾਰ ਕਰਨ।
ਠੀਕ ਹੈ ਜੀ।
ਸੰਗਤ ਨੇ ਨਿਰਣਾ ਲੈਣਾ ਹੁੰਦਾ।
ਜੀ, ਜੀ।
ਸੰਗਤ ਵੱਡੀ ਹੈ, ਮੈਂ ਤਾਂ ਆਪਣੇ ਆਪ ਨੂੰ ਚੰਗਾ ਕਹਾਂਗਾ।
ਹਾਂਜੀ, ਹਾਂਜੀ, ਹਾਂ।
ਤੁਰ ਫਿਰ ਕੇ ਸਾਰਿਆਂ ਤੋਂ ਪੁੱਛੋ।
ਠੀਕ ਹੈ, ਨਹੀਂ, ਅਸੀਂ ਵੀ ਸੁਣਦੇ ਹਾਂ ਲਗਾਤਾਰ, ਬਹੁਤ ਲੰਬੇ ਸਮੇਂ ਤੋਂ ਸੁਣਿਆ ਤੁਹਾਡੀਆਂ ਗੱਲਾਂ ਬਾਤਾਂ, ਸਾਰੀ ਵਿਚਾਰ ਹੈ, ਵਿਚਾਰਧਾਰਾ ਜੇ ਗੁਰਬਾਣੀ ਤੋਂ ਬਾਹਰ ਕਰਦੇ ਹੋ ਤਾਂ ਦੱਸੋ।
ਪੰਥ ਦੇ ਚੜ੍ਹਦੀ ਕਲਾ ਦਾ ਪ੍ਰਚਾਰ ਕੀਤਾ।
ਠੀਕ ਹੈ ਜੀ।
ਸਿੰਘਾਂ ਦੀ ਗੱਲ ਹੋ ਗਈ।
ਹਾਂਜੀ, ਹਾਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਗਈ।
ਠੀਕ ਹੈ ਜੀ।
ਸਿੱਖ ਮਸਲੇ ਜਿੰਨੇ ਵੀ ਹੈ, ਉਹਦਾ ਖਮਿਆਜਾ ਵੀ ਮੈਨੂੰ ਭੁਗਤਣਾ ਪਿਆ।
ਭੁਗਤਣਾ ਪਿਆ, ਭੁਗਤਣਾ ਪੈਂਦਾ ਜੀ, ਭੁਗਤਣਾ ਪੈਂਦਾ। ਅਸੀਂ ਇਹ ਹਮੇਸ਼ਾ ਗੱਲ ਦੇਖੀ ਹੈ, ਜਿਹੜਾ ਬੰਦਾ ਸੱਚ ਦੀ ਗੱਲ ਕਰੂਗਾ, ਉਹਨੂੰ ਕੂੜੇ ਨੂੰ ਖੋਟੇ ਨਾਨਕ ਵਾਲੀ ਗੱਲ ਹੈ। ਠੀਕ ਹੈ ਜੀ।
ਨਾ।
ਹਾਂਜੀ।
ਬੋਲੀਐ ਸੱਚ, ਉਹ ਮਹਾਰਾਜ ਕਹਿੰਦੇ, ਹਾਂ, ਜੇ ਕੋ ਬੋਲੇ
ਸੱਚ ਕੂੜਾ ਜਲ ਜਾਵੇ। ਹਾਂ, ਬਸ, ਬਸ। ਹੁਣ ਜਦੋਂ ਬੰਦਾ ਸੱਚ ਬੋਲਦਾ ਨਾ, ਉਹ ਕੱਲੇ ਵਾਂਗੂ ਹੀ ਰਹਿਣ ਵਾਲਾ ਕੰਮ ਹੋ ਜਾਂਦਾ ਉਹਦਾ, ਜਿਵੇਂ ਉਹ ਕੱਲਾ ਹੀ ਰਹਿ ਗਿਆ ਹੋਵੇ। ਚਲੋ, ਤੁਹਾਡੀ ਗੱਲ ਅਸੀਂ ਜ਼ਰੂਰ ਪਹੁੰਚਾਵਾਂਗੇ ਵੀਰ ਜੀ। ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।